ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਸੋ ਗੱਲ ਕੀਤੀ ਜਾਵੇ ਵਾਤਾਵਰਨ ਨੂੰ ਲੈ ਕੇ, ਕਿਉਂਕਿ ਲਗਾਤਾਰ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਜਾ ਰਿਹਾ, ਤਾਂ ਦੂਜੇ ਪਾਸੇ ਸਾਨੂੰ ਜਿਹੜੇ ਦਰਖਤ ਨੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਵੱਧ ਤੋਂ ਵੱਧ ਬੂਟੇ ਲਾਉਣ, ਤਾਂ ਉਸ ਦੇ ਚੱਲਦੇ ਉਪਰਾਲਾ ਕਰਦੇ ਹੋਏ ਕਿਸਾਨਾਂ ਨੇ ਆਪਣੀਆਂ ਮੋਟਰਾਂ ਦੇ ਉੱਤੇ ਜਿਹੜੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ ਨੇ।
ਅਸੀਂ ਛੇ ਸੌ ਬੂਟਾ ਲਾ ਰਹੇ ਹਾਂ, ਇੱਕ ਅਸੀਂ ਬਾਗ ਲਾ ਰਹੇ ਹਾਂ। ਹਰ ਇੱਕ ਬੂਟੇ ਦੇ ਮੋਟਰ ਦੇ ਲਗਭਗ ਵੀਹ ਬੂਟੇ, ਅਮਰੀਕ ਹੋ ਗਿਆ, ਨਾਜਰ ਹੋ ਗਿਆ। ਅਸੀਂ ਦਸ ਜਾਣੇ ਲੈ ਕੇ ਆਏ ਹਾਂ, ਛੇ ਸੌ ਬੂਟਾ ਲੈ ਕੇ ਆਏ ਹਾਂ। ਸਾਡੇ C M ਸਾਹਿਬ ਨੇ ਕਾਲ ਦਿੱਤੀ ਤੀ, ਉਹਦੇ ਅਸੀਂ ਪੂਰੇ ਉਤਰੇ ਹਾਂ।
ਮੋਟਰ ਤੇ ਬੂਟੇ ਲਾਵਾਂਗੇ ਹੁਣ?
ਮੋਟਰਾਂ ਦੇ ਬੂਟੇ ਲਾਵਾਂਗੇ। ਇਹ ਅਸੀਂ ਸਾਡੇ ਪੱਤਰਕਾਰ ਹੈ ਵਿੱਕੀ, ਉਹ ਬਾਗ ਲਾ ਰਹੇ, ਉਦੋਂ ਬਾਅਦ ਅਸੀਂ ਵੀ ਕੋਸ਼ਿਸ਼ ਕਰਾਂਗੇ ਬਾਗਾਂ ਦੀ।
ਲੈ ਕੇ ਆਏ ਜੀ ਪੱਚੀ ਬੂਟੇ ਇੱਥੇ ਲਾ।
ਅਮਰੀਕ ਸਿੰਘ ਆ ਦੇ ਵੀਰੇ।
ਹਾਂ,
ਹਾਂ, ਦੇਖੀ ਭਰਾਵਾ, ਧੱਕਾ ਨਾ ਦੇ।
ਪੱਚੀ ਬੂਟੇ ਮੋਟਰ ਤੇ ਲਾਉਣੇ ਨੇ ਆਪਣੇ। ਦੋ ਮੋਟਰਾਂ ਨੇਗੀਆਂ, ਦੋ ਮੋਟਰਾਂ ਤੇ ਦਸ ਬੂਟੇ ਮੇਰੇ ਪਹਿਲਾਂ ਲੱਗੇ ਨੇ, ਪੱਚੀ ਹੋਰ ਲਾਵਾਂਗੇ ਤਾਂ ਕਿ ਮਾੜਾ ਮੋਟਾ ਵਾਤਾਵਰਨ ਸੁਧਾਰ ਹੋਵੇ। C M ਸਾਹਿਬ ਨੇ ਤਾਂ ਚਾਰ ਚਾਰ ਬੂਟੇ ਹੀ ਕਿਹਾ ਸੀ, ਪਰ ਅਸੀਂ ਕਿਹਾ ਫਿਰ ਹੁਣ ਵੱਧੇ ਲਾ ਦਈਏ। C M ਸਾਹਿਬ ਨੇ ਚਾਰ ਕਿਹਾ ਹੈਗਾ ਇੱਕ ਮੋਟਰ ਤੇ। C M ਸਾਹਿਬ ਦੇ ਅਸੀਂ ਬਚਨਾਂ ਤੇ ਪੂਰਾ ਉਤਰਦੇ ਹਾਂ। ਦੇ ਤੇ ਕਿਉਂ ਰੱਖੀਏ ਆਪਾਂ।
ਇਹ ਵੀ ਦੋ ਨੰਬਰ ਇਹ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok। ਸੋ ਗੱਲ ਕੀਤੀ ਜਾਵੇ ਵਾਤਾਵਰਨ ਨੂੰ ਲੈ ਕੇ, ਕਿਉਂਕਿ ਲਗਾਤਾਰ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਜਾ ਰਿਹਾ, ਤਾਂ ਦੂਜੇ ਪਾਸੇ ਸਾਨੂੰ ਜਿਹੜੇ ਦਰਖਤ ਨੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਕਿ ਕਿਸਾਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਵੱਧ ਤੋਂ ਵੱਧ ਬੂਟੇ ਲਾਉਣ, ਤਾਂ ਉਸ ਦੇ ਚੱਲਦੇ ਉਪਰਾਲਾ ਕਰਦੇ ਹੋਏ ਕਿਸਾਨਾਂ ਨੇ ਆਪਣੀਆਂ ਮੋਟਰਾਂ ਦੇ ਉੱਤੇ ਜਿਹੜੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ ਨੇ।
ਅਸੀਂ ਛੇ ਸੌ ਬੂਟਾ ਲਾ ਰਹੇ ਹਾਂ, ਇੱਕ ਅਸੀਂ ਬਾਗ ਲਾ ਰਹੇ ਹਾਂ। ਹਰ ਇੱਕ ਬੂਟੇ ਦੇ ਮੋਟਰ ਦੇ ਲਗਭਗ ਵੀਹ ਬੂਟੇ, ਅਮਰੀਕ ਹੋ ਗਿਆ, ਨਾਜਰ ਹੋ ਗਿਆ। ਅਸੀਂ ਦਸ ਜਾਣੇ ਲੈ ਕੇ ਆਏ ਹਾਂ, ਛੇ ਸੌ ਬੂਟਾ ਲੈ ਕੇ ਆਏ ਹਾਂ। ਸਾਡੇ C M ਸਾਹਿਬ ਨੇ ਕਾਲ ਦਿੱਤੀ ਤੀ, ਉਹਦੇ ਅਸੀਂ ਪੂਰੇ ਉਤਰੇ ਹਾਂ।
ਮੋਟਰ ਤੇ ਬੂਟੇ ਲਾਵਾਂਗੇ ਹੁਣ?
ਮੋਟਰਾਂ ਦੇ ਬੂਟੇ ਲਾਵਾਂਗੇ। ਇਹ ਅਸੀਂ ਸਾਡੇ ਪੱਤਰਕਾਰ ਹੈ ਵਿੱਕੀ, ਉਹ ਬਾਗ ਲਾ ਰਹੇ, ਉਦੋਂ ਬਾਅਦ ਅਸੀਂ ਵੀ ਕੋਸ਼ਿਸ਼ ਕਰਾਂਗੇ ਬਾਗਾਂ ਦੀ।
ਲੈ ਕੇ ਆਏ ਜੀ ਪੱਚੀ ਬੂਟੇ ਇੱਥੇ ਲਾ।
ਅਮਰੀਕ ਸਿੰਘ ਆ ਦੇ ਵੀਰੇ।
ਹਾਂ,
ਹਾਂ, ਦੇਖੀ ਭਰਾਵਾ, ਧੱਕਾ ਨਾ ਦੇ।
ਪੱਚੀ ਬੂਟੇ ਮੋਟਰ ਤੇ ਲਾਉਣੇ ਨੇ ਆਪਣੇ। ਦੋ ਮੋਟਰਾਂ ਨੇਗੀਆਂ, ਦੋ ਮੋਟਰਾਂ ਤੇ ਦਸ ਬੂਟੇ ਮੇਰੇ ਪਹਿਲਾਂ ਲੱਗੇ ਨੇ, ਪੱਚੀ ਹੋਰ ਲਾਵਾਂਗੇ ਤਾਂ ਕਿ ਮਾੜਾ ਮੋਟਾ ਵਾਤਾਵਰਨ ਸੁਧਾਰ ਹੋਵੇ। C M ਸਾਹਿਬ ਨੇ ਤਾਂ ਚਾਰ ਚਾਰ ਬੂਟੇ ਹੀ ਕਿਹਾ ਸੀ, ਪਰ ਅਸੀਂ ਕਿਹਾ ਫਿਰ ਹੁਣ ਵੱਧੇ ਲਾ ਦਈਏ। C M ਸਾਹਿਬ ਨੇ ਚਾਰ ਕਿਹਾ ਹੈਗਾ ਇੱਕ ਮੋਟਰ ਤੇ। C M ਸਾਹਿਬ ਦੇ ਅਸੀਂ ਬਚਨਾਂ ਤੇ ਪੂਰਾ ਉਤਰਦੇ ਹਾਂ। ਦੇ ਤੇ ਕਿਉਂ ਰੱਖੀਏ ਆਪਾਂ।
ਇਹ ਵੀ ਦੋ ਨੰਬਰ ਇਹ ਹੈ। ਅਸੀਂ ਛੇ ਸੌ ਬੂਟਾ ਲਾ ਰਹੇ ਹਾਂ, ਇੱਕ ਅਸੀਂ ਬਾਗ ਲਾ ਰਹੇ ਹਾਂ। ਹਰ ਇੱਕ ਬੂਟੇ ਦੇ ਮੋਟਰ ਦੇ ਲਗਭਗ ਵੀਹ ਬੂਟੇ, ਅਮਰੀਕ ਹੋ ਗਿਆ, ਨਾਜਰ ਹੋ ਗਿਆ। ਅਸੀਂ ਦਸ ਜਾਣੇ ਲੈ ਕੇ ਆਏ ਹਾਂ, ਛੇ ਸੌ ਬੂਟਾ ਲੈ ਕੇ ਆਏ ਹਾਂ। ਸਾਡੇ C M ਸਾਹਿਬ ਨੇ ਕਾਲ ਦਿੱਤੀ ਤੀ, ਉਹਦੇ ਅਸੀਂ ਪੂਰੇ ਉਤਰੇ ਹਾਂ।
ਮੋਟਰ ਤੇ ਬੂਟੇ ਲਾਵਾਂਗੇ ਹੁਣ?
ਮੋਟਰਾਂ ਦੇ ਬੂਟੇ ਲਾਵਾਂਗੇ। ਇਹ ਅਸੀਂ ਸਾਡੇ ਪੱਤਰਕਾਰ ਹੈ ਵਿੱਕੀ, ਉਹ ਬਾਗ ਲਾ ਰਹੇ, ਉਦੋਂ ਬਾਅਦ ਅਸੀਂ ਵੀ ਕੋਸ਼ਿਸ਼ ਕਰਾਂਗੇ ਬਾਗਾਂ ਦੀ।
ਵਿੱਕੀ ਦਾ ਕਿੱਥੇ ਆ ਜੀ?
ਲੈ ਕੇ ਆਇਆ ਜੀ ਪੱਚੀ ਬੂਟੇ ਇੱਥੇ ਲਾ।
ਅਮਰੀਕ ਸਿੰਘ ਆ ਦੇ ਵੀਰੇ।
ਹਾਂ,
ਹਾਂ, ਦੇਖੀ ਭਰਾਵਾ।
ਪੱਚੀ ਬੂਟੇ ਮੋਟਰ ਤੇ ਲਾਉਣੇ ਨੇ ਆਪਣੇ ਦੋ ਮੋਟਰਾਂ ਨੇ, ਦੋ ਮੋਟਰਾਂ ਤੇ ਦਸ ਬੂਟੇ ਮੇਰੇ ਪਹਿਲਾਂ ਲੱਗੇ ਨੇ, ਪੱਚੀ ਹੋਰ ਲਾਵਾਂਗੇ ਤਾਂ ਕਿ ਮਾੜਾ ਮੋਟਾ ਵਾਤਾਵਰਨ ਸੁਧਾਰ ਹੋਵੇ। CM ਸਾਹਿਬ ਨੇ ਤਾਂ ਚਾਰ ਚਾਰ ਬੂਟੇ ਹੀ ਕਿਹਾ ਸੀ, ਪਰ ਅਸੀਂ ਕਿਹਾ ਫਿਰ ਹੁਣ ਵੱਧੇ ਲਾ ਦਈਏ। CM ਸਾਹਿਬ ਨੇ ਚਾਰ ਕਿਹਾ ਹੈਗਾ ਇੱਕ ਮੋਟਰ ਤੇ। CM ਸਾਹਿਬ ਦੇ ਅਸੀਂ ਬਚਨਾਂ ਤੇ ਪੂਰਾ ਉਤਰਦੇ ਹਾਂ।
ਇਹ ਵੀ ਦੋ ਨੰਬਰ ਹੈ।
ਖੈਰ, ਕਿਸਾਨਾਂ ਵੱਲੋਂ ਕੀਤਾ ਗਿਆ ਹੈ ਉਪਰਾਲਾ ਬੇਹੱਦ ਸ਼ਲਾਘਾਯੋਗ ਹੈ, ਕਿਉਂਕਿ ਵੱਧ ਤੋਂ ਵੱਧ ਬੂਟੇ ਲਗਾਉਣ ਦੇ ਨਾਲ ਵਾਤਾਵਰਨ ਵੀ ਸਾਫ਼ ਰਹੇਗਾ। ਬਿਊਰੋ ਰਿਪੋਰਟ, ਅਖੰਡ ਲੋਕ।